ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਅਤੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕਈ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੇ ਤਹਿਤ ਹੁਸ਼ਿਆਰਪੁਰ ਦੇ ਘੰਟਾਗੜ੍ਹ ਦੇ ਸਰਕਾਰੀ ਸਕੂਲ ਵਿਖੇ ਮੈਟਲ ਡਿਟੈਕਟਰ ਮਸ਼ੀਨ ਲਗਾਈ ਗਈ ਹੈ। ਜਿਸ ਰਾਹੀਂ ਬੱਚਿਆਂ ਦੇ ਬੈਗ ਚੈੱਕ ਕੀਤੇ ਜਾਂਦੇ ਹਨ ਤਾਂ ਜੋ ਪਤਾ ਲੱਗ ਸਕੇ ਕਿ ਸਕੂਲ ਟਾਈਮ ਬੱਚੇ ਮੋਆਏ ਜਾਂ ਫਿਰ ਕੋਈ ਮਾਰੂ ਹਥਿਆਰ ਤਾਂ ਨਹੀਂ ਸਕੂਲ ਵਿੱਚ ਲੈ ਕੇ ਆ ਰਿਹਾ ਹੈ ਤਾਂ ਜੋ ਹੋਰ ਨਾ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੇਸ਼ਾਨੀ ਨਾ ਹੋਵੇ। ਸਕੂਲ ਪ੍ਰਿੰਸੀਪਲ ਕਰਨ ਸ਼ਰਮਾ ਦਾ ਕਹਿਣਾ ਹੈ ਕਿ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਸਕੂਲ ਵਿੱਚ ਮੈਟਲ ਡਿਟੈਕਟਰ ਮਸ਼ੀਨ ਲਗਾਈ ਗਈ ਹੈ ਸਰ ਕੀ ਨਾਮ ਹੈ ਮੈਂ ਪ੍ਰਿੰਸੀਪਲ ਕਰਨ ਸ਼ਰਮਾ ਸਰ ਦੇਖਿਆ ਰਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾ ਸਰਕਾਰਾਂ ਉਹ ਅਲੱਗ-ਅਲੱਗ ਪ੍ਰਾਲੇ ਕੀਤਾ ਜਾ ਰਿਹਾ ਹੈ ਤੇ ਆਪਣੇ ਜੋ ਸਕੂਲ ਹੈ ਉਸੇ ਮੈਟਲ ਡਿਟੈਕਟਰ ਮਸ਼ੀਨ ਲਗਾਈ ਗਈ ਹੈ ਕੀ ਮੇਨ ਕਾਰਨ ਹੈ ਸਰ ਪੰਜਾਬ ਸਰਕਾਰ ਵੱਲੋਂ ਬੱਚਿਆਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਵਕਫ ਵਕ ਤੇ ਪਰਯਤਨ ਕੀਤੇ ਜਾ ਰਹੇ ਹਨ ਤਾਂ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਅਤੇ ਹੋਰ ਵੀ ਜਿਹੜੇ ਸਤਾਰਾ ਉੱਚੇ ਚੁੱਕੇ ਜਾ ਸਕਣ ਅਸੀਂ ਮੈਟ੍ਰਿਕ ਡਾਇਰੈਕਟਰ ਦੀ ਮਸ਼ੀਨ ਇਸ ਕਰਕੇ ਲਗਾਈ ਹੈ ਕਿਉਂਕਿ ਸਾਡੇ ਸਕੂਲ ਵਿੱਚ ਦੋ ਐ ਐਨਐਸਕੇਯੂਐਫ ਵਕੇਸ਼ਨਲ ਬੈਂਕ ਚੱਲਦੇ ਐ ਸਿਕਿਉਰਟੀ ਇੱਕ ਕੰਸਟਰਕਸ਼ਨ ਸਿਕਿਉਰਟੀ ਦੇ ਵਿੱਚ ਵਕ-ਵਕ ਤਰ੍ਹਾਂ ਦੀਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਉਸ ਕਰਕੇ ਅਸੀਂ ਜਿਹੜੀ ਹੈ ਜਿਹੜੀ ਮੈਟ੍ਰਿਕ ਡਾਇਰੈਕਟਰ ਦੀ ਮਸ਼ੀਨ ਇਸ ਕਰਕੇ ਲਾਈ ਆ ਤਾਂਕਿ ਬੱਚਾ ਸਕੂਲ ਵਿੱਚ ਕੋਈ ਮੋਬਾਈਲ ਨਾ ਲੈ ਕੇ ਆ ਸਕੇ ਜਾਂ ਕੋਈ ਗਲਤ ਚੀਜ਼ ਨਾ ਲੈ ਕੇ ਆ ਸਕੇ ਕਿਉਂਕਿ ਇੱਕ ਬੜੀ ਸਾਡੇ ਲਈ ਫਾਇਦੇਮੰਦ ਲਾਹੇਮੰਦ ਚੀਜ਼ ਸਾਬਤ ਹੋਈ ਆ ਕਿਉਂਕਿ ਕੋਈ ਬੱਚਾ ਮੋਬਾਈਲ ਲੈ ਕੇ ਆਇਆਂਦਾ ਕਿਉਂਕਿ ਕੋਈ ਕੋਡ ਹੈ ਟ ਸਕੂਲ ਆ ਕੋਈ ਵੀਡੀਓ ਨਾ ਬਣ ਜਵੇ ਇਸ ਕਰਕੇ ਅਸੀਂ ਬੱਚਿਆਂ ਦੀ ਗੇਟ ਤੇ ਸਵੇਰੇ ਰੋਜ਼ ਚੈਕਿੰਗ ਕਰਦੇ ਆ ਚੈਕਿੰਗ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੂੰ ਕਲਾਸਾਂ 'ਚ ਭੇਜ ਦਿੰਦੇ ਆ ਜੇ ਕੋਈ ਬੱਚਾ ਮੋਬਾਈਲ ਲੈ ਕੇ ਆਂਦਾ ਉਹਦਾ ਮੋਬਾਈਲ ਅਸੀਂ ਗੇਟ ਤੇ ਰੱਖ ਲੈਨੇ ਆ ਉਸ ਤੋਂ ਬਾਅਦ ਛੁੱਟੀ ਵੇਲੇ ਉਹਨੂੰ ਮੋਬਾਈਲ ਦੇ ਦਿੰਦੇ ਆ ਉਸਰੇ ਦਰ ਕੇਸ ਵੀ ਆ ਉਹ ਬੱਚੇ ਦਾ ਫੋਨ ਜਾਂ ਫਿਰ ਹੋਰ ਸਰ ਭਾਈ ਇੱਕ ਇੱਕ ਦਾ ਬੱਚਾ ਕੇਸ ਸਾਡੇ ਕੋਲ ਆਇਆ ਸੀ ਜਿਹੜਾ ਮੋਬਾਈਲ ਲੈ ਕੇ ਆਇਆ ਪਰ ਅਸੀਂ ਉਹਦਾ ਮੋਬਾਈਲ ਲੈ ਕੇ ਰੱਖ ਲਿਆ ਦੁਪਹਿਰ ਨੂੰ ਉਹਦੇ ਪੇਰੈਂਟਸ ਨੂੰ ਹਵਾਲੇ ਕਰ ਦਿੱਤਾ ਵੀ ਮੋਬਾਈਲ ਨਹੀਂ ਲੈ ਕੇ ਆਣਾ ਕਿਉਂਕਿ ਪੜ੍ਹਾਈ ਅਸੀਂ ਕਰਨੀ ਹੈ ਕਿਉਂਕਿ ਸਾਡੇ ਕੋਲ 2-3 ਮਹੀਨੇ ਬਾਕੀ ਆ ਤਾਂ ਕਿ ਬੱਚੇ ਵੱਧ ਤੋਂ ਵੱਧ ਸਕੂਲ ਵਿੱਚ ਮੈਟਰ ਲੈ ਕੇ ਆ ਸਕਣ ਮੇਰਾ ਨਾਮ ਉਹਪਿੰਦਰ ਸਿੰਘ ਹੈ ਮੈਂ ਵੋਕੇਸ਼ਨਲ ਟ੍ਰੇਨਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਲॉक ਟਾਵਰ ਉਸਿਆਦਪੁਰ ਤੋਂ ਔਰ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਡ ਸਿਕਿਉਰਿਟੀ ਦੀ ਟ੍ਰੇਨਿੰਗ ਦਿੰਦਾ ਹਾਂ ਔਰ ਬੱਚਿਆਂ ਨੂੰ ਡਿਫੈਂਸ ਰਿਲੇਟਡ ਪੜ੍ਹਾਈ ਕਰਾਈ ਜਾਂਦੀ ਹੈ। ਉਹਦੇ ਵਿੱਚ ਅਸੀਂ ਅੱਗ ਨੂੰ ਕਿਸ ਤਰ੍ਹਾਂ ਬੁਝਾਉਣਾ ਹੈ, ਫਾਇਰ ਸਿਲੰਡਰ ਨੂੰ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਹੈ, ਫਾਇਰ ਹਾਈਡਰੈਂਟ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਆਰਮੀ, ਨੇਵੀ, 에ਅਰ ਫੋਰਸ ਦੇ ਵਿੱਚ ਜਾਣ ਵਾਸਤੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਇਹਨਾਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ ਤਾਂ ਕਿ ਬੱਚੇ ਜਿਹੜੇ ਆ ਆਪਣੇ ਫਿਊਚਰ ਦੇ ਵਿੱਚ ਅੱਗੇ ਜਾ ਕੇ ਇੱਕ ਵਧੀਆ ਰੋਡ ਰੋਡ ਮਾਡਲ ਜਿਹੜਾ ਆ ਅਦਾ ਕਰ ਸਕਣ ਔਰ ਸਕਿਉਰਟੀ ਦੇ ਲਈ ਜੋ ਕਿ ਡਿਟੈਕਟ ਮਸ਼ੀਨਸ ਆ ਸਰ ਜੀ ਸਰ ਤੇ ਜੋ ਇੱਥੇ ਆਰਕੀਟੈਕਟ ਲੜਕੀਆਂ ਵੀ ਆ ਰਹੀਆਂ ਜੀ ਸਰ ਹਨ ਸੇਫਟੀ ਦੀ ਲਈ ਕਿਸ ਤਰ੍ਹਾਂ ਦੇ ਬਸ ਸਰ ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਨੇ ਆ ਕਿ ਜਿਹੜਾ ਡੀ ਐਫ ਐਮ ਡੀ ਆ ਡੋਰ ਫਰੇਮ ਮੈਟਲ ਡਿਟੈਕਟਰ ਹੈਗਾ ਇਹਦੇ ਨਾਲ ਆਪਾਂ ਕਿਸੇ ਨੂੰ ਵੀ ਟੱਚ ਕਰਕੇ ਉਹਦੀ ਤਲਾਸ਼ੀ ਨਹੀਂ ਲੈਣੇ ਇਹਦੇ ਵਿੱਚ ਜੇ ਜਦੋਂ ਅਸੀਂ ਪਾਸ ਕਰਦੇ ਆ ਲੰਘਦੇ ਆ ਤੇ ਉਹਦੇ ਵਿੱਚ ਸਾਈਡਾਂ ਤੇ ਸੈਂਸਰ ਲੱਗੇ ਹੋਏ ਨੇ ਉਹ ਸੈਂਸਰ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਮੈਟਲ ਦੀ ਚੀਜ਼ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਆਂਦਾ ਹੈ ਤੇ ਉਹਦੇ ਵਿੱਚ ਉਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੱਚੇ ਦੇ ਕੋਲ ਮੋਬਾਈਲ ਹੈ ਤੇ ਇਹ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਿਹੜੇ ਮੋਬਾਈਲ ਹੈ ਇਹਦੇ ਨਾਲ ਹੀ ਅਸੀਂ ਕੈਪਚਰ ਕਰਦੇ ਆ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾਈ ਜਿਹੜੀ ਡਿਸਟਰਬ ਨਾ ਹੋ ਸਕੇ